ਹੋਰ ਹੋਰ, ਨਾਲੇ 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 ਨਾਲੇ।
ਮਨੋਂ ਧੰਨਵਾਦ ਵੀ ਕਰਦਾ, ਮੈਂ ਰਿਣੀ ਕਿ ਜਿਨ੍ਹਾਂ ਦੇ ਭਰੋਸੇ ਸਦਕਾ, ਜਿਨ੍ਹਾਂ ਨੇ ਮੇਰੇ ਤੇ ਇੰਨਾ ਭਰੋਸਾ ਕੀਤਾ। ਮੈਂ ਐਕਚੁਅਲੀ ਅੱਜ ਮੂਡ ਮਾਰ ਗਿਆ ਸੀ ਕਿ ਨਹੀਂ ਜਾਣਾ, ਬੱਚਿਆਂ ਦਾ ਪ੍ਰੋਗਰਾਮ ਆ, ਬੱਚੇ ਆਪੇ ਹੀ ਕਰਨਗੇ। ਪਰ ਫੇਰ ਵੀ ਉਹ ਪੁਰਾਣੇ ਪਾਪੀ ਆ ਗਏ ਵਿੱਚ, ਔਰ ਨਵਿਆਂ ਦਾ ਵੀ ਸਤਿਕਾਰ। ਮੈਂ ਬਹੁਤ ਤਹਿ ਦਿਲੋਂ ਮੈਂ ਰਿਣੀ ਆ ਇਹਨਾਂ ਦਾ, ਜਿਨ੍ਹਾਂ ਨੇ ਮੈਨੂੰ ਇੱਕ ਟੁੱਟੇ ਜਿਹੇ ਬੰਦੇ ਨੂੰ ਇੰਨਾ ਮਾਣ ਦੇ ਕੇ ਸਨਮਾਨਿਆ। ਮੈਂ ਬਹੁਤ ਸਾਰੀ ਉਮਰ ਯਾਦ ਰੱਖੂੰਗਾ। ਤਹਿ ਦਿਲੋਂ ਮੈਂ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਬੇਟੇ, ਤੁਹਾਨੂੰ ਸਾਰਿਆਂ ਨੂੰ ਪਿਆਰ, ਪੂਰੇ ਜ਼ੋਰ ਨਾਲ ਕੰਮ ਕਰਨਾ।
ਯੂਨਾਇਟਡ ਸਪੋਰਟਸ ਕਲੱਬ ਔਰ ਪਿੰਡ ਮੜੂਲੀ ਬ੍ਰਾਹਮਣਾ ਦੇ ਸਿਰਕੱਢ ਕੋਚ ਮੰਨੇ ਪਰਮੰਨੇ ਸੋਢੀ ਲਾਲ ਜੀ, ਉਹਨਾਂ ਦੀ ਪੂਰੀ ਟੀਮ, ਵਿਸ਼ਾਲ ਜੀ, ਯੋਗਰਾਜ ਜੀ, ਛੋਟੇ ਛੋਟੇ ਬੱਚੇ ਔਰ ਇਲਾਕੇ ਤੋਂ ਆਏ ਹੋਏ ਸਾਰੇ ਹੀ ਪਤਵੰਤੇ ਸੱਜਣ, ਕੋਚ ਸਾਹਿਬ ਮੈਡਮ ਬੈਠੇ ਆ ਔਰ ਸਾਡੇ ਖਿਡਾਰੀ ਤੇ ਖੇਡ ਪ੍ਰੇਮੀ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਚ ਸਾਹਿਬ ਨਾਲ ਵੀ ਗੱਲ ਕਰ ਰਿਹਾ ਸੀ, ਇੱਧਰ ਸਾਡੇ ਇੰਸਪੈਕਟਰ ਸਾਹਿਬ ਬੈਠੇ ਆ, ਇਹਨਾਂ ਨਾਲ ਵੀ ਗੱਲ ਕਰ ਰਿਹਾ ਸੀ ਕਿ ਮੈਂ ਕਿਹਾ ਬਾਸਕਟਬਾਲ ਦਾ ਮੈਚ ਮੈਂ ਪਹਿਲੀ ਵਾਰੀ ਵੇਖਿਆ ਔਰ ਜਿੱਥੇ ਸਾਡੀਆਂ ਧੀਆਂ ਨੇ ਮੁੰਡਿਆਂ ਦਾ ਪੂਰਾ ਮੁਕਾਬਲਾ ਕੀਤਾ। ਮੰਨਦੇ ਵੀ ਹੋਵੋਗੇ ਤੁਸੀਂ? ਹਾਂਜੀ ਖਾਲਸਾ ਜੀ, ਐਨ ਪੂਰਾ ਮੁਕਾਬਲਾ ਚੱਲ ਰਿਹਾ ਸੀ। ਬਹੁਤ ਬਹੁਤ ਧੰਨਵਾਦ ਇਹਨਾਂ ਦੇ ਮਾਪਿਆਂ ਦਾ, ਇਹਨਾਂ ਦੇ ਕੋਚ ਸਾਹਿਬ ਦਾ, ਇਹਨਾਂ ਦੇ ਟੀਚਰਾਂ ਦਾ, ਜਿਨ੍ਹਾਂ ਤੇ ਵਿਸ਼ਵਾਸ ਕਰਕੇ ਇਹਨਾਂ ਦੇ ਮਾਪਿਆਂ ਨੇ ਅੱਜ ਕੋਚ ਸਾਹਿਬ ਤੇ ਵਿਸ਼ਵਾਸ ਕਰਕੇ ਅੱਜ ਇੱਥੇ ਆਪਣੀਆਂ ਧੀਆਂ ਨੂੰ ਇਸ ਗਰਾਊਂਡ 'ਚ ਪਹੁੰਚਾਇਆ ਔਰ ਇਸ ਮੁਕਾਮ ਤੇ ਲੈ ਕੇ ਆਏ ਆ। ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਇਹੀ ਆਪਣੇ ਸਮਾਜ ਦੇ ਵਿੱਚ ਕਿ ਧੀਆਂ ਅੱਜ ਕਿਸੇ ਵੀ ਗੱਲ ਤੋਂ ਪਿੱਛੇ ਨਹੀਂ। ਔਰ ਮਾਣ ਦੀ ਗੱਲ ਇਹ ਆ ਕਿ ਮੇਰੇ ਛੋਟੇ ਵੀਰ ਰੁਤਬੇ 'ਚ ਤਾਂ ਬਹੁਤ ਵੱਡੇ ਆ ਇਹ, ਜੋ ਅੱਜ ਇਹ ਕੰਮ ਕਰ ਰਹੇ ਆ, ਜੋ ਇਹਨਾਂ ਨੇ ਆਪਣੇ ਪਾਕਟ ਮਨੀ ਦੇ ਵਿੱਚੋਂ, ਆਪਣੇ ਕਿਰਤ ਕਮਾਈ ਦੇ ਵਿੱਚੋਂ, ਇਹਨਾਂ ਦੇ ਮਾਪਿਆਂ ਨੇ ਜੋ ਕਿਰਤ ਕਮਾਈ ਕੀਤੀ ਆ, ਉਹਦਾ ਇੱਕ ਇੱਕ ਪੈਸਾ ਜਿਹੜਾ ਇਹ ਤੁਹਾਡੇ ਟੂਰਨਾਮੈਂਟਾਂ ਤੇ ਲਾ ਰਹੇ ਆ, ਇਹਨਾਂ ਨੂੰ ਵੀ ਨਮਸਕਾਰ ਆ ਜੀ, ਇਹਨਾਂ ਦੇ ਪੇਰੈਂਟਸ ਨੂੰ ਨਮਸਕਾਰ ਆ। ਬਹੁਤ ਖੁਸ਼ੀ ਹੋਈ ਅੱਜ ਕਿ ਇਸ ਗਰਾਊਂਡ ਦੇ ਵਿੱਚ ਆ ਕੇ ਹੋਰ ਵੀ ਬਹੁਤ ਨਵੇਂ ਨਵੇਂ ਚਿਹਰੇ ਸਾਨੂੰ ਦੇਖਣ ਨੂੰ ਮਿਲੇ ਇੱਧਰਲੇ ਪਾਸੇ। ਉਸ ਮੈਂ ਤਾਂ ਦੱਸਦਾ ਸੀ, ਇਹਨਾਂ ਨੇ ਵੀ ਗੱਲ ਕੀਤੀ ਕਿ ਤੁਹਾਡਾ ਜਿਹੜਾ ਏਰੀਆ ਫੁੱਟਬਾਲ ਨਾਲ ਜਾਣਿਆ ਜਾਂਦਾ, ਚੱਬੇਵਾਲ, ਮਾਲਪੁਰ, ਔਰ ਇਹ ਏਰੀਆ ਜਿਹੜਾ ਬਾਸਕਟਬਾਲ ਦੇ ਨਾਂ ਨਾਲ ਜਾਣਿਆ ਜਾਂਦਾ। ਇਹਨਾਂ ਦਾ ਜਾਗ ਲਾਉਣ ਵਾਲੇ ਸਤਿਕਾਰਯੋਗ ਸੋਢੀ ਲਾਲ ਜੀ ਕੋਚ ਸਾਹਿਬ ਬੈਠੇ ਆ। ਬਹੁਤ ਬਹੁਤ ਧੰਨਵਾਦ ਆ ਮਾਨ ਸਾਹਿਬ ਦਾ ਵੀ, ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਕਰਵਾ ਰਹੇ, ਔਰ ਸਾਡੀਆਂ ਬੱਚੀਆਂ ਦੱਸਿਆ ਮੈਨੂੰ ਵੀ ਨੈਸ਼ਨਲ ਖੇਡ ਕੇ ਆਈਆਂ ਔਰ ਟੌਪਰ ਰਹੀਆਂ। ਇਹਨਾਂ ਲਈ ਵੀ ਇੱਕ ਵਾਰੀ ਤਾੜੀਆਂ ਜੀ। ਸੋ ਮੈਂ ਤਾਂ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਲੈ ਕੇ ਆਇਆ ਕਿ ਜਿੱਥੇ ਵੀ ਤੁਸੀਂ ਸਾਨੂੰ ਹੁਕਮ ਲਾਉਂਗੇ, ਆਪਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਵਿਸ਼ਾਲ ਭਾਜੀ ਨੇ ਮੈਨੂੰ ਹੁਕਮ ਲਾਇਆ ਸੀ ਉਸ ਕਿ ਇੱਥੇ ਬੱਚੇ ਬੱਚੀਆਂ ਲਈ।